ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਇਸ ਵੀਡੀਓ ਦੇ ਵਿੱਚ ਥੰਬਨੇਲ ਤੁਸੀਂ ਪੜ੍ਹ ਹੀ ਚੁੱਕੇ ਹੋ ਕਿ ਮੌਸਮ ਦੀ ਜਾਣਕਾਰੀ ਅਸੀਂ ਸਾਂਝੀ ਕਰਾਂਗੇ। ਨਵੰਬਰ ਮਹੀਨੇ ਦੇ ਆਖਰੀ ਦਿਨਾਂ ਤੱਕ ਦਾ ਮੌਸਮ ਕਿਵੇਂ ਦਾ ਰਹੇਗਾ। ਅੱਧਾ ਨਵੰਬਰ ਅਸੀਂ ਹੰਢਾ ਚੁੱਕੇ ਹਾਂ। ਅਚਾਨਕ ਠੰਡ ਦਾ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਮੇਰੇ ਵੀਰ ਦਰਸ਼ਕ ਕਮੈਂਟ ਕਰ ਰਹੇ ਸਨ ਲਗਭਗ 5 ਨਵੰਬਰ ਤੱਕ ਕਿ ਠੰਡ ਨਹੀਂ ਵੱਧ ਰਹੀ, ਤਾਂ 15 ਨਵੰਬਰ ਤੱਕ ਠੰਡ ਨੇ ਅਜਿਹਾ ਆਪਣਾ ਜ਼ੋਰ ਦਿਖਾਇਆ ਕਿ ਸਵੇਰੇ ਅਤੇ ਸ਼ਾਮ ਹੁਣ ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਚੁੱਕੀ ਹੈ, ਜੋ ਕਿ ਸਾਨੂੰ ਨਾਰਮਲ ਦਿਨਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ। ਤਾਜ਼ਾ ਪੰਜਾਬ ਦੇ ਹਾਲਾਤ ਦੇਖੇ ਜਾਣ ਤਾਂ ਮੌਸਮ ਸਾਫ਼ ਹੈ ਫਿਲਹਾਲ। ਆਉਂਦੇ ਦਿਨਾਂ ਵਿੱਚ ਮੀਂਹ ਦੀ ਉਮੀਦ ਬਣਦੀ ਹੈ, ਕਿਹੜੇ ਦਿਨ ਮੀਂਹ ਹੋ ਸਕਦਾ ਹੈ, ਉਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਜਾਣਕਾਰੀ ਤੋਂ ਪਹਿਲਾਂ ਤੁਸੀਂ ਵੀ ਦੱਸੋ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਪੇਜ ਤੇ ਨਵੇਂ ਹੋ, ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਵਿੱਚ ਮੌਸਮ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਫਿਲਹਾਲ ਮੌਸਮ ਸਾਫ਼ ਹੈ, ਪਰ ਬੰਗਾਲ ਦੀ ਖਾੜੀ ਤੋਂ ਇੱਕ ਸਿਸਟਮ ਉੱਠਿਆ ਹੋਇਆ ਹੈ ਜੀ, ਤੇ ਇਹ ਸਿਸਟਮ ਜਿਹੜਾ ਇਹ 25 ਨਵੰਬਰ ਤੋਂ ਬਾਅਦ ਪੰਜਾਬ ਵੱਲ ਕੂਚ ਕਰ ਸਕਦਾ, ਯਾਨੀ ਕਿ ਇਸ ਤਰੀਕੇ ਨਾਲ ਇਸ ਦੀ ਜਿਹੜੀ ਲਾਈਨ ਹੈ ਉਹ ਬਣਦੀ ਹੋਈ ਦਿਖਾਈ ਦੇ ਰਹੀ ਹੈ, ਯਾਨੀ ਕਿ ਮੱਧ ਭਾਰਤ ਤੋਂ ਹੁੰਦਾ ਹੋਇਆ ਗੁਜਰਾਤ, ਮਹਾਰਾਸ਼ਟਰਾ ਜਾਂ ਫਿਰ ਰਾਜਸਥਾਨ, ਇਹਨਾਂ ਦੇ ਨੇੜੇ ਤੋਂ ਇਹ ਗੁਜ਼ਰਦਾ ਹੋਇਆ ਦਿਖਾਈ ਦੇ ਸਕਦਾ ਹੈ। ਅਗਰ ਥੋੜ੍ਹੀ ਬਹੁਤੀ ਇਹਦੇ ਵਿੱਚ ਚੇਂਜ ਹੋਇਆ ਤਾਂ ਇਹ ਭਾਰਤ ਵੱਲ ਵੀ, ਸੌਰੀ, ਪੰਜਾਬ ਵੱਲ ਵੀ ਕੂਚ ਕਰ ਸਕਦਾ ਹੈ। ਭਾਰਤ ਦੇ ਬਾਕੀ ਹਿੱਸਿਆਂ ਨੂੰ ਨਾਲ ਦੀ ਨਾਲ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਮੀਂਹ ਦਾ ਦੇਖਣ ਨੂੰ ਮਿਲ ਸਕਦਾ ਹੈ, ਪਰ ਇਹਦੇ ਬਾਰੇ ਹਜੇ ਕੋਈ ਵੱਡਾ ਖੁਲਾਸਾ ਨਹੀਂ ਹੈ। ਪਹਿਲਾਂ ਆਪਾਂ ਗੱਲ ਕਰਾਂਗੇ 20 ਤਰੀਕ ਤੱਕ ਦੇ ਮੌਸਮ ਦੀ, ਤਾਂ ਹਲਕੀ ਦਰਮਿਆਨੀ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਹੜੇ ਕਿ 17, 18, 19, 20, ਯਾਨੀ ਕਿ ਅੱਜ ਤੋਂ ਲੈ ਕੇ 20 ਤਰੀਕ ਦੇ ਵਿਚਕਾਰ ਬੱਦਲਵਾਈ ਪੰਜਾਬ ਦੇ ਉੱਪਰੋਂ ਲੰਘਦੀ ਹੋਈ ਦਿਖਾਈ ਦੇ ਸਕਦੀ ਹੈ, ਤੇ ਇਸ ਬੱਦਲਵਾਈ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਬੇਸ਼ੱਕ ਬੱਦਲਵਾਈ ਦੇ ਨਾਲ ਗਰਮੈਸ਼ ਵੀ ਹੁੰਦੀ ਹੈ, ਪਰ ਜਦੋਂ ਬੱਦਲਵਾਈ ਆਉਂਦੀ ਹੈ ਦਿਨ ਦੇ ਸਮੇਂ ਤਾਂ ਧੁੱਪ ਨਹੀਂ ਪੈਂਦੀ। ਧੁੱਪ ਨਾ ਪੈਣ ਦੇ ਕਾਰਨ ਇੱਕ ਚੇਂਜ ਸਿਸਟਮ ਕ੍ਰੀਏਟ ਹੁੰਦਾ ਠੰਡ ਦਾ, ਅਚਾਨਕ ਠੰਡ ਵਧਣੀ ਸ਼ੁਰੂ ਹੋ ਜਾਂਦੀ ਹੈ, ਜੋ ਕਿ ਹੁਣ ਸਾਨੂੰ ਦੇਖਣ ਨੂੰ ਮਿਲੇਗੀ। ਦਿਨ ਦਾ ਤਾਪਮਾਨ ਜਿਹੜਾ ਏ ਉਹ 23, 24, 25, 26 ਤੱਕ ਦੇਖਣ ਨੂੰ ਮਿਲ ਰਿਹਾ। ਰਾਤ ਦਾ ਤਾਪਮਾਨ ਘੱਟੋ ਘੱਟ ਜਿਹੜਾ ਨੋਟ ਕੀਤਾ ਗਿਆ ਆਦਮਪੁਰ ਏਅਰ ਬੇਸ ਤੋਂ, ਉਹ 5.6 ਡਿਗਰੀ ਤੋਂ ਲੈ ਕੇ 6.2 ਡਿਗਰੀ ਦੇ ਵਿਚਕਾਰ ਦੇਖਿਆ ਗਿਆ, ਜੋ ਕਿ ਬਹੁਤ ਠੰਡਾ ਏ। ਨਾਰਮਲ ਦਿਨਾਂ ਨਾਲੋਂ ਇਹ ਟੈਂਪਰੇਚਰ 2 ਡਿਗਰੀ ਤੋਂ ਘੱਟ ਦੇਖਣ ਨੂੰ ਮਿਲ ਰਿਹਾ। ਨਾਰਮਲ ਦਿਨਾਂ ਦੇ ਵਿੱਚ ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜਾ 7 ਡਿਗਰੀ ਪਲੱਸ ਦੇਖਣ ਨੂੰ ਮਿਲਦਾ ਸੀ। ਤੇ ਜਿਹੜੇ ਕਹਿ ਰਹੇ ਸੀ ਠੰਡ ਨਹੀਂ ਪੈ ਰਹੀ, ਤਾਂ ਉਹਨਾਂ ਵਾਸਤੇ ਹੁਣ ਖੁਲਾਸਾ ਹੋ ਚੁੱਕਿਆ ਕਿ ਠੰਡ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸ਼ਾਮ ਗਰਮ ਕੱਪੜੇ ਪਾਓ, ਬੱਚਿਆਂ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖੋ। ਹੁਣ ਗੱਲ ਕਰਦੇ ਹਾਂ 20 ਤਰੀਕ ਤੱਕ ਦੇ ਮੌਸਮ ਦੀ, ਤਾਂ 20 ਤਰੀਕ ਤੱਕ ਤਾਂ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ 20 ਤਰੀਕ ਤੋਂ ਬਾਅਦ ਜਿਹੜੇ ਤਾਪਮਾਨ ਨੇ ਉਹ ਘਟਦੇ ਹੋਏ ਦਿਖਾਈ ਦੇਣਗੇ। ਤਾਪਮਾਨ ਦੇ ਵਿੱਚ 2 ਡਿਗਰੀ ਦਾ ਹੋਰ ਘਾਟਾ ਪੈਂਦਾ ਹੋਇਆ ਦਿਖਾਈ ਦੇ ਸਕਦਾ, ਮਾਈਨਸ ਹੋਰ ਡਿਗਰੀ ਹੋ ਸਕਦੇ ਨੇ। ਤੇ ਤਾਪਮਾਨ ਜਿਹੜਾ ਦਿਨ ਦਾ ਏ ਉਹ 22 ਤੋਂ 23 ਡਿਗਰੀ ਤੱਕ ਆ ਜਾਵੇਗਾ, ਅਤੇ ਰਾਤ ਦਾ ਤਾਪਮਾਨ ਜਿਹੜਾ ਐਵਰੇਜ ਤੜਕੇ ਸਵੇਰੇ ਕਿਸੇ ਕਿਸੇ ਇਲਾਕੇ ਵਿੱਚ 9-10 ਡਿਗਰੀ ਹੈ, ਉਹ ਹੁਣ 7-8 ਡਿਗਰੀ ਤੱਕ ਆਉਂਦਾ ਦਿਖਾਈ ਦੇ ਸਕਦਾ ਹੈ। ਹੋਰ ਜ਼ਿਆਦਾ ਠੰਡ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਹੁਣ ਜਿਹੜੀ ਆਖਰੀ ਦੌਰ ਦੀ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਤਾਂ ਜਿਹੜੇ ਕਿਸਾਨ ਵੀਰ ਨੇ ਉਹ ਬੇਝਿਜਕ ਹੋ ਕੇ ਕਣਕ ਬੀਜ ਸਕਦੇ ਨੇ, ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ। 25 ਤਰੀਕ ਤੋਂ ਬਾਅਦ ਜਿਹੜਾ ਸਿਸਟਮ ਹੈ ਹੌਲੀ ਹੌਲੀ ਪੰਜਾਬ ਦੇ ਨੇੜੇ ਤੇੜੇ ਗੁਜ਼ਰ ਸਕਦਾ ਹੈ, ਪਰ ਇਸ ਦੇ ਮੀਂਹ ਦੀ ਉਮੀਦ ਇੰਨੀ ਜ਼ਿਆਦਾ ਨਹੀਂ ਹੈ ਕਿ ਕੋਈ ਵੱਡਾ ਨੁਕਸਾਨ ਹੋਵੇ। ਪਰ ਕਿਉਂਕਿ ਇਹ ਸਿਸਟਮ ਜਿਹੜੇ ਹੁੰਦੇ ਨੇ, ਇਹ ਸਮੇਂ ਸਿਰ ਆਪਣੀਆਂ ਚਾਲ ਬਦਲਦੇ ਰਹਿੰਦੇ ਨੇ, ਤਾਂ ਹੀ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ 25 ਤੋਂ ਲੈ ਕੇ 30 ਤਰੀਕ ਦੇ ਵਿਚਕਾਰ ਜਿਹੜਾ ਸਿਸਟਮ ਪਹੁੰਚ ਰਿਹਾ, ਇਹਦੇ ਬਾਰੇ ਪ੍ਰੋਪਰ ਜਿਹੜੀ ਜਾਣਕਾਰੀ ਤੁਹਾਨੂੰ 22 ਜਾਂ 23 ਤਰੀਕ ਤੱਕ ਮਿਲੂਗੀ। ਇਸੇ ਕਰਕੇ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹੁੰਦੇ ਹਾਂ ਹਰ ਵਾਰ ਕਿ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਇਹ ਜਿਹੜੀ ਜਾਣਕਾਰੀ ਹੋਵੇਗੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਜਾਵੇਗੀ। ਤੇ ਇਸ ਤੋਂ ਇਲਾਵਾ ਤਾਪਮਾਨ ਹੁਣ ਹੌਲੀ ਹੌਲੀ ਘਟਦੇ ਹੋਏ ਦਿਖਾਈ ਦੇਣਗੇ। ਬੱਚਿਆਂ ਦਾ, ਬਜ਼ੁਰਗਾਂ ਦਾ ਖਿਆਲ ਰੱਖੋ। ਜਿਹੜੇ ਸਕੂਲ ਜਾਂਦੇ ਨੇ ਬੱਚੇ ਸਵੇਰੇ ਸਵੇਰੇ, ਉਹਨਾਂ ਨੂੰ ਜ਼ਰੂਰ ਆਪਣੀ ਇਮਿਊਨਿਟੀ ਦੇ ਲਈ ਤੁਸੀਂ ਆਪਣਾ ਕੁਝ ਗਰਮ ਚੀਜ਼ਾਂ ਖਿਲਾਓ, ਗਰਮ ਕੱਪੜੇ ਪਵਾਓ, ਬਜ਼ੁਰਗਾਂ ਦਾ ਖਿਆਲ ਰੱਖੋ, ਆਪਣੇ ਪਸ਼ੂਆਂ ਦਾ ਖਿਆਲ ਰੱਖੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਵੀ ਬਿਮਾਰ ਹੁੰਦੇ ਨੇ ਠੰਡਾ ਪਾਣੀ ਪੀ ਕੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਦੁੱਧ ਦੇਣ ਦੇ ਵਾਲੇ ਜਿਹੜੇ ਪਸ਼ੂ ਹੈ ਉਹ ਵੀ ਬਿਮਾਰ ਹੁੰਦੇ ਨੇ, ਜਾਂ ਹੋਰ ਜਾਨਵਰ ਨੇ ਉਹ ਵੀ ਬਿਮਾਰ ਦੇਖੇ ਜਾਂਦੇ ਨੇ। ਤੇ ਕਣਕ ਵਾਲੇ ਜਿਹੜੇ ਵੀਰ ਨੇ ਉਹ ਕਣਕ ਬੀਜੋ ਬੇਧੜਕ ਹੋ ਕੇ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਰਦ ਰੁੱਤ ਦੀ ਅਪਡੇਟ ਹੋਣਗੀਆਂ, ਉਹ ਅਸੀਂ ਤੁਹਾਨੂੰ 15 15 20 20 ਦਿਨ ਦੀਆਂ ਇਕੱਠੀਆਂ ਦੇ ਸਕਦੇ ਹਾਂ, ਕਿਉਂਕਿ ਸਰਦ ਰੁੱਤ ਦੀ ਜਾਣਕਾਰੀ ਦੇਣਾ ਪੰਜਾਬ ਜਾਂ ਉੱਤਰ ਭਾਰਤ ਦੇ ਲਈ ਠੀਕ ਦੇਖਿਆ ਜਾਂਦਾ ਹੈ। ਗਰਮੀਆਂ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਅਸੀਂ ਹਫ਼ਤੇ ਜਾਂ 2-4 ਦਿਨ ਦੀ ਦਿੰਦੇ ਸੀ, ਪਰ ਹੁਣ ਤੁਹਾਨੂੰ 15 15 20 20 ਦਿਨ ਦੀ ਜਾਣਕਾਰੀ ਅਸੀਂ ਇਕੱਠੀ ਦੇਣ ਦੀ ਕੋਸ਼ਿਸ਼ ਕਰਾਂਗੇ। YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਫੋਲੋ ਕਰ ਲਓ। ਧੰਨਵਾਦ ਜੀ।